ਇਹ ਉਹੀ ਕੰਮ ਕਰ ਰਹੀ ਹੈ ਜੋ ਔਰੰਗਜ਼ੇਬ ਹਿੰਦੂਆਂ ਦੇ ਨਾਲ ਕਰਦਾ ਸੀ। ਇਹਨਾਂ ਲੋਕਾਂ ਨੇ ਦਰਬਾਰ ਸਾਹਿਬ ਦੇ ਉੱਤੇ ਹਮਲੇ ਕੀਤੇ ਹੈ। ਇਹਨਾਂ ਲੋਕਾਂ ਨੇ ਸਿੱਖ ਰੈਫਰੈਂਸ ਲਾਇਬ੍ਰੇਰੀ ਤੇ ਤੋਸ਼ਾਖਾਨਾ ਦਰਬਾਰ ਸਾਹਿਬ ਦਾ ਲੁੱਟ ਕੇ ਲੈ ਗਏ ਹੈ ਤੇ ਉਸ ਦਿਨ ਛੇ ਜੂਨ ਨੂੰ ਹਜ਼ਾਰਾਂ ਸਿੱਖ ਦਰਬਾਰ ਸਾਹਿਬ ਦੇ ਵਿੱਚ ਸ਼ਹੀਦ ਕਰ ਦਿੱਤੇ। ਔਰੰਗਜ਼ੇਬ ਤੋਂ ਇਹਨਾਂ ਨੇ ਕਮੀ ਨਹੀਂ ਛੱਡੀ ਹੈ, ਇਹ ਇਤਿਹਾਸ ਹੈ। ਤੇ ਦਸਵੇਂ ਪਾਤਸ਼ਾਹ ਨੇ ਸਾਰਾ ਪਰਿਵਾਰ ਆਪਣਾ ਕੁਰਬਾਨ ਕਰ ਦਿੱਤਾ ਤੇ ਉਹਨਾਂ ਨੇ ਕਿਹਾ, "ਇਨ ਗਰੀਬ ਸਿੱਖੋਂ ਕੋ ਦੂੰ ਪਾਤਸ਼ਾਹੀ।" ਇਹ ਦਸਵੇਂ ਪਾਤਸ਼ਾਹ ਦਾ ਹੁਕਮ ਹੈ। ਜੇ ਗੁਰੂ ਨਾਨਕ ਸਾਹਿਬ ਨੇ ਕੌਮ ਬਣਾਤੀ, ਧਰਮ ਬਣਾਤਾ, ਤੇ ਦਸਵੇਂ ਪਾਤਸ਼ਾਹ ਨੇ ਸਾਨੂੰ ਰਾਜ ਗੱਦੀ ਤੇ ਬਾਦਸ਼ਾਹੀ ਦਿੱਤੀ ਹੈ। ਪਰ ਸਾਧ ਸੰਗਤ ਜੀ, ਅੱਜ ਮੋਦੀ ਸਰਕਾਰ ਤੇ ਸੈਂਟਰ ਦੀਆਂ ਸਰਕਾਰਾਂ ਸਾਡੇ ਸਿੱਖ ਜੋ ਖਾਲਿਸਤਾਨ ਦੀ ਗੱਲ ਕਰਦੇ ਆ, ਉਹਨਾਂ ਨੂੰ ਕੈਨੇਡਾ ਦੇ ਵਿੱਚ ਹਰਦੀਪ ਸਿੰਘ ਨਿੱਜਰ ਨੂੰ ਬਦਮਾਸ਼ਾਂ ਤੋਂ ਕਤਲ ਕਰਾਤਾ, ਰਿਪੁਦਮਨ ਸਿੰਘ ਮਲਕ ਨੂੰ ਕਤਲ ਕਰਾਤਾ, ਸੁਖਦੂਲ ਸਿੰਘ ਮੋਗੇ ਦਾ ਨੌਜਵਾਨ ਸੀ, ਉਸ ਨੂੰ ਕਤਲ ਕਰਾਤਾ, ਅਵਤਾਰ ਸਿੰਘ ਖੰਡਾ, ਜਿਨ੍ਹਾਂ ਦੇ ਮਾਤਾ ਇੱਥੇ ਬੈਠੇ ਹੈ, ਉਸ ਨੂੰ ਜ਼ਹਿਰ ਦੇ ਕੇ ਬਰਤਾਨੀਆ ਦੇ ਵਿੱਚ ਮਾਰਤਾ ਤੇ ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਨੂੰ ਮਾਰਤਾ ਤੇ ਲਖਬੀਰ ਸਿੰਘ ਰੋਡੇ ਨੂੰ ਕਤਲ ਕਰਾਤਾ। ਇਹ ਹੈ ਕਹਾਣੀ। ਤੇ ਜੋ ਪੰਨੂ ਸੀ ਅਮਰੀਕਾ ਦੇ ਵਿੱਚ, ਉਸ ਨੂੰ ਵੀ ਕਤਲ ਕਰ ਦੇਣਾ ਸੀ, ਪਰ ਅਮਰੀਕਾ ਦੀ ਖੁਫੀਆ ਏਜੰਸੀ ਨੂੰ ਪਹਿਲਾਂ ਪਤਾ ਲੱਗ ਗਿਆ।
ਹੁਣ ਇਹਨਾਂ ਸਾਰਿਆਂ ਦੇ ਉੱਤੇ ਕੇਸ ਚੱਲ ਰਹੇ ਹੈ। ਕਿਉਂ ਕਰਕੇ ਇੰਡੀਆ ਨੇ ਇਹ ਕੰਮ ਕਰਕੇ ਅਮਰੀਕਾ, ਕੈਨੇਡਾ, ਬਰਤਾਨੀਆ, ਪਾਕਿਸਤਾਨ ਇਹਨਾਂ ਦੀ ਸੋਵਰਨਿਟੀ ਬਾਦਸ਼ਾਹੀ ਤੋੜਤੀ ਹੈ, ਅਮਰੀਕਾ ਦੀ ਮਨਰੋ ਡਾਕਟਰਿਨ ਤੋੜਤੀ ਹੈ ਤੇ ਇਹ ਦੇਸ਼ ਇਸ ਕਤਲਾਂ ਨੂੰ ਬਰਦਾਸ਼ਤ ਨਹੀਂ ਕਰਨਗੇ। ਜਿਵੇਂ ਕਿ ਇਹਨਾਂ ਦੀ ਜੁੰਡਲੀ ਮੋਦੀ ਹੈ, ਰਾਜਨਾਥ ਸਿੰਘ ਹੈ, ਡੋਇਲ ਹੈ, ਅਮਿਤ ਸ਼ਾਹ ਹੈ, ਅਜੀਤ ਡੋਇਲ ਹੈ, ਰਵੀ ਸਿਨਹਾ ਹੈ, ਗੋਇਲ ਹੈ, ਜੈ ਸ਼ੰਕਰ ਹੈ। ਇਸ ਜੁੰਡਲੀ ਨੇ ਸਿੱਖਾਂ ਨੂੰ ਹੁਣ ਬਾਹਰ ਦੇ ਮੁਲਕਾਂ ਦੇ ਵਿੱਚ ਮਰਵਾਉਣਾ ਸ਼ੁਰੂ ਕਰਤਾ। ਇਹ ਬਰਦਾਸ਼ਤ ਨਹੀਂ ਕੀਤਾ ਜਾਊਗਾ। ਮੈਂ ਮੋਦੀ ਤੇ ਉਹਦੇ ਲਾਣੇ ਨੂੰ ਕਹਿ ਰਿਹਾ ਕਿ ਇਹ ਸ਼ਹੀਦਾਂ ਦੀ ਸਟੇਜ ਹੈ, ਇਸ ਤਰ੍ਹਾਂ ਦਾ ਕੰਮ ਅਸੀਂ ਬਰਦਾਸ਼ਤ ਨਹੀਂ ਕਰ ਸਕਦੇ ਹੈਗੇ ਤੇ ਨਾ ਅਸੀਂ ਕਰਨਾ। ਤੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਆਖਰੀ ਸ਼ਬਦ ਸੀਗੇ ਕਿ ਜਦੋਂ ਹਿੰਦ ਦੀ ਫੌਜ ਦਰਬਾਰ ਸਾਹਿਬ ਦੇ ਵਿੱਚ ਆ ਗਈ ਤੇ ਖਾਲਿਸਤਾਨ ਦਾ ਨੀਂਹ ਪੱਥਰ ਰੱਖਿਆ ਜਾਊਗਾ। ਸੋ ਨਿਹਾਲ ਤਾਂ ਕਰ ਦਿਓ, ਪਰ ਖੜ ਵੀ ਜਾਓ ਮੇਰੇ ਨਾਲ। ਸੋ ਸਾਧ ਸੰਗਤ ਜੀ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਜਿਹੜੇ ਦੋ ਨਿਸ਼ਾਨ ਸਾਹਿਬ ਹੈ ਦਰਬਾਰ ਸਾਹਿਬ ਤੇ ਅਕਾਲ ਤਖਤ ਸਾਹਿਬ ਦੇ ਮੂਹਰੇ, ਉੱਥੇ ਜਾ ਕੇ ਸ਼ਹੀਦ ਹੋਏ ਹੈ। ਉਹਨਾਂ ਦੀ ਇੱਕ ਛਾਤੀ ਦੇ ਵਿੱਚ ਚੁਹੱਤਰ ਗੋਲੀਆਂ ਸੀ, ਚੁਹੱਤਰ ਗੋਲੀਆਂ। ਇੱਕ ਚੀਮਾ ਹੈਗਾ ਪਾਕਿਸਤਾਨ ਦਾ ਕਵੀ, ਉਹ ਕਹਿੰਦਾ ਸਾਡਾ ਜਰਨੈਲ ਬੰਗਲਾਦੇਸ਼ ਦੀ ਲੜਾਈ ਲੜਿਆ, ਉਹਦਾ ਨਾਂ ਸੀ ਜਨਰਲ ਨਾਜ਼ੀ।
ਉਸ ਨੇ ਪਚਾਨਵੇਂ ਹਜ਼ਾਰ ਪਾਕਿਸਤਾਨ ਦੀ ਫੌਜ ਇੰਡੀਆ ਦੇ ਅੱਗੇ ਹੱਥ ਚੁਕਾ ਕੇ ਸਰੈਂਡਰ ਕਰਤੀ। ਪਰ ਉਹ ਪਰ ਉਹ ਕਹਿੰਦਾ, ਜੇ ਉਹਦੀ ਚੀਚੀ ਦੇ ਉੱਤੇ ਚੀਰ ਆ ਜਾਂਦਾ ਤਾਂ ਵੀ ਅਸੀਂ ਸਮਝਦੇ ਸੀ ਕਿ ਉਹ ਜਰਨੈਲ ਹੈ। ਪਰ ਕਹਿੰਦਾ ਜਰਨੈਲਾਂ ਚੋਂ ਜਰਨੈਲ ਇੱਕ ਹੋਇਆ, ਉਹ ਹੋਇਆ ਜਰਨੈਲ ਸਿੰਘ ਭਿੰਡਰਾਂਵਾਲਾ। ਸੋ ਸਤਿਕਾਰਯੋਗ ਸਾਧ ਸੰਗਤ ਜੀ, ਇਹ ਇਸ ਲਾਣੇ, ਇਸ ਟੱਬਰ ਦੀ ਹਿਸਟਰੀ ਬੜੀ ਲੰਬੀ ਹੈ, ਸਿੱਖ ਇਤਿਹਾਸ ਦੇ ਨਾਲ ਜੁੜੀ ਹੋਈ ਹੈ। ਭਾਈ ਸਾਹਿਬ ਜਸਬੀਰ ਸਿੰਘ ਰੋਡੇ ਸਿੰਘ ਸਾਹਿਬ।